ਬਾਪੂ ਜੀ, ਕਾ ਢੁੱਡਰੀ ਦਾ ਦੱਸੋ, ਇਹ ਬੱਚਿਆਂ ਦੇ ਵੀ ਹੋ ਜਾਂਦੀ ਹੈ, ਕਈ ਮਤਲਬ ਬਜ਼ੁਰਗ ਹੁੰਦੇ ਨੇ ਕਾਫੀ ਉਮਰ ਦੇ, ਮਤਲਬ ਉਹ ਵੀ ਕਹਿ ਦਿੰਦੇ ਨੇ, ਤਾਂ ਪਿੰਡਾਂ ਵਿੱਚ ਦਾਈਆਂ ਹੁੰਦੀਆਂ ਨੇ ਹਨਾ, ਉਹ ਇੱਕ ਹੱਸੋਗੇ ਤੁਸੀਂ ਮੇਰੀ ਗੱਲ ਸੁਣ ਕੇ, ਮੂਹਰੋਂ ਤਾਂ ਦਾਈ ਵੀ ਉਨੀ ਮੋਟੀ ਹੁੰਦੀ ਆ, ਮੂਹਰੋਂ ਮਰੀਜ਼ ਵੀ ਓਨਾ ਮੋਟਾ ਆ ਜਾਂਦਾ। ਹੁਣ ਮੈਨੂੰ ਐਂ ਦੱਸੋ ਵੀ ਬੰਦਾ ਢੁੱਡਰੀ ਕਿਵੇਂ ਚੱਕੂਗਾ?
ਇਹ ਢੁੱਡਰੀ ਬੇਟਾ ਇਹ ਚੱਕਣੀ ਤਾਂ ਆਸਾਨ ਬਹੁਤ ਹੈ, ਪਰ ਇਹਦੇ ਵਾਸਤੇ ਸਮਝ ਦੀ ਲੋੜ ਹੈ।
ਅੱਛਾ ਜੀ।
ਇਹ ਵੀ ਇੱਕ ਸਾਡੇ ਮਾਸ ਦਾ ਹੀ ਰੋਗ ਹੈ।
ਮਤਲਬ ਇਹ ਕਿਸੇ ਵੀ ਉਮਰ ਦੇ ਬੰਦਿਆਂ ਨੂੰ, ਬੁੜੀਆਂ ਨੂੰ
ਹੋ ਸਕਦੀ ਹੈ, ਬੱਚੇ ਤੋਂ ਬੁੱਢੇ ਤੱਕ ਹੋ ਸਕਦੀ ਹੈ।
ਠੀਕ ਹੈ ਜੀ।
ਬਸ ਇਹ ਕੋਈ ਐਡਾ ਔਖਾ ਰੋਗ ਨਹੀਂ ਹੈ। ਇਹ ਤਾਂ ਜੇ ਬੰਦੇ ਅਣਜਾਣ ਬੰਦਿਆਂ ਨੂੰ ਬਹੁਤ ਹੋਰੇ ਤਰ੍ਹਾਂ ਮਲ ਦਿੰਦੇ ਨੇ, ਮਸਲ ਦਿੰਦੇ ਨੇ, ਰੋਗ ਅੱਗੇ ਪੈਦਾ ਕਰ ਦਿੰਦੇ ਨੇ। ਉਰੇ ਲੈ ਕੇ ਆਓ, 5 ਮਿੰਟ ਦੇ ਵਿੱਚ ਸਹੀ ਸਲਾਮਤ ਕਰਾਂਗੇ ਜੀ।
ਬਾਪੂ, ਚੈਲੰਜ ਕਰ ਰਹੇ ਹੋ 5 ਮਿੰਟ ਦੇ ਵਿੱਚ?
ਬਿਲਕੁਲ 100% ਚੈਲੰਜ ਆ ਸਾਡਾ, ਸਾਡੇ ਕੋਲ ਲਿਆਓ ਬੰਦਾ।
ਬਾਪੂ, ਤੁਸੀਂ ਤਾਂ ਡਾਕਟਰਾਂ ਨੂੰ ਵੀ ਫੇਲ ਕਰ ਰਹੇ ਹੋ।
ਨਹੀਂ, ਇਹ ਗੱਲ ਕੋਈ ਨਹੀਂ ਹੈ, ਡਾਕਟਰ ਬਹੁਤ ਵੱਡੀ ਗੱਲ ਹੈ। ਡਾਕਟਰਾਂ ਨੇ ਕੋਰਸ ਕਰੇ ਹੋਏ ਨੇ, ਉਹਨਾਂ ਨੂੰ ਮੈਂ ਨਹੀਂ ਨਿੰਦਦਾ, ਪਰ ਮੈਂ ਤਾਂ ਹੱਡੀਆਂ ਦਾ ਕੰਮ ਸਿੱਖਿਆ ਤੇ ਹੱਡੀਆਂ ਦੇ ਬਾਰੇ 'ਚ ਮੈਂ ਗੱਲ ਬੋਲ ਰਿਹਾ।
ਹੱਡੀਆਂ ਦੇ ਪਲਾਸਟਰ ਲਾਉਣੇ ਹੋਏ ਫਿਰ?
ਨਾ, ਕੋਈ ਪਲਾਸਟਰ ਦੀ ਲੋੜ ਨਹੀਂ ਸਾਡੇ ਕੋਲ, ਨਾ ਅਸੀਂ ਟੁੱਟੀ ਹੱਡੀ ਜੋੜਦੇ ਆ। ਜਿਹੜੇ ਬੰਦੇ ਸਹੀ ਸਬੂਤ ਦੀ ਹੱਡੀਆਂ ਹਿੱਲ ਜਾਂਦੀਆਂ ਨੇ, ਬੰਦੇ ਤੰਗ ਰਹਿੰਦੇ ਨੇ, ਉਹਨਾਂ ਦਾ ਇਲਾਜ ਆ ਸਾਡੇ ਕੋਲ। ਨਾ ਅਸੀਂ ਪਲਾਸਟਰ ਲਾਉਂਦੇ, ਨਾ ਟੁੱਟੀ ਹੱਡੀ ਨੂੰ ਜੋੜਦੇ ਆ। ਇਹ ਡਾਕਟਰ ਹੀ ਜੋੜਨਗੇ।
ਠੀਕ ਆ। ਬਾਪੂ ਜੀ, ਫਿਰ ਇੱਕ ਆ ਮਤਲਬ ਇਹੋ ਜਿਹਾ ਤੁਹਾਡੇ ਕੋਲ ਮਤਲਬ ਕਿਹੜਾ ਜਾਦੂ ਆ ਵੀ ਜਿਹੜੇ ਡਾਕਟਰ ਨੇ ਉਹ ਦਵਾਈਆਂ ਦੇ ਦਿੰਦੇ ਨੇ, ਉਹ ਵੀ ਕਹਿ ਦਿੰਦੇ ਨੇ ਵੀ 15 ਦਿਨਾਂ ਬਾਅਦ ਆਇਓ, 10 ਦਿਨਾਂ ਬਾਅਦ ਆਇਓ, ਇੰਨੀਆਂ ਇੰਨੀਆਂ ਦਵਾਈਆਂ ਦੇ ਪੈਸੇ ਲੈ ਲੈਂਦੇ ਨੇ।
ਦੇਖੋ, ਗੱਲ ਇਹ ਆ ਵੀ ਡਾਕਟਰਾਂ ਦੇ ਬਾਰੇ 'ਚ ਮੈਂ ਨਹੀਂ ਬੋਲਦਾ, ਕਿਉਂਕਿ ਉਹਨਾਂ ਦਾ ਆਪਣਾ ਕੋਰਸ ਹੈ। ਜਿਹੜਾ ਸਾਡਾ ਆਪਣਾ ਕੋਰਸ ਹੈ ਹੱਡੀਆਂ ਦਾ, ਅਸੀਂ ਇਹਦੇ ਵਿੱਚ ਕੋਈ ਦਵਾਈ ਨਹੀਂ ਦਿੰਦੇ। ਅਸੀਂ ਜਿਹੜਾ ਇਲਾਜ ਦੀ ਲੋੜ ਹੈ, ਉਹ ਸਿਰਫ ਚਮੜੀ ਦੇ ਉੱਪਰ ਕੁਝ ਲਾਉਣ ਵਾਸਤੇ ਕਹਿ ਦਿੰਦੇ ਆ, ਖਾਣ ਵਾਸਤੇ ਕੋਈ ਚੀਜ਼ ਨਹੀਂ ਦਿੰਦੇ, ਤੇ ਹੱਡੀਆਂ ਅਸੀਂ ਹੱਥ ਕਾ ਠੀਕ ਕਰਦੇ ਆ।
ਮਤਲਬ ਜੋ ਵੀ ਬਾਪੂ ਤੁਸੀਂ ਟ੍ਰੀਟਮੈਂਟ ਕਰਦੇ ਹੋ, ਪੂਰਾ ਵਧੀਆ ਤਸੱਲੀ ਵਾਲਾ ਕਰਦੇ ਹੋ, ਕਿਤੇ ਐ ਨਾ ਹੋਵੇ ਵੀ 5 ਕੁ ਦਿਨ ਮਰੀਜ਼ ਠੀਕ ਰਹੇ, ਫਿਰ ਉਹੀ ਹਾਲ ਹੋਵੇ।
ਨਹੀਂ, ਇਹ ਗੱਲ ਨਹੀਂ ਹੈਗੀ। ਅਸੀਂ ਹੱਡੀ ਨੂੰ ਸਹੀ ਠੀਕ ਕਰ ਦਿੰਦੇ ਆ, ਮੁੜ ਕੇ ਜ਼ਿੰਦਗੀ 'ਚ ਨਹੀਂ ਉਹ ਹਿੱਲਦੀ। ਹਾਂ, ਜੇ ਕੋਈ ਕਿਸੇ ਦਾ ਮਾਸ ਢਿੱਲਾ ਹੋਵੇ, ਕੋਈ ਹੋਰ ਬਿਮਾਰੀ ਹੋਵੇ, ਤਾਂ ਦੁਬਾਰਾ ਬਿਮਾਰੀ ਹੋਊਗੀ। ਜਿਹੜਾ ਰਿਸ਼ਟ ਪੁਸ਼ਟ ਸਰੀਰ ਹੈ, ਜੇ ਉਹਦੀ ਹੱਡੀ ਹਿੱਲ ਜਾਵੇ, ਅਸੀਂ ਠੀਕ ਕਰ ਦਈਏ, ਸਾਰੀ ਜ਼ਿੰਦਗੀ ਨਹੀਂ ਹਿੱਲੂਗੀ।
ਠੀਕ ਹੈ, ਠੀਕ।
ਇਹ ਸਾਡਾ ਤਜਰਬਾ ਹੈ।